ਸਾਰਾ ਰਿਹਾਇਸ਼ੀ ਇਲਾਕਾ ਵਾ ਤੇ ਉੱਥੇ ਧੀਆਂ ਭੈਣਾਂ ਦਾ ਰਹਿਣਾ ਮੁਸ਼ਕਲ ਹੋਇਆ ਪਿਆ। ਪੁਲਿਸ ਕੋਈ ਕਾਰਵਾਈ ਕਰਦੀ ਨਹੀਂ ਹੈ, ਪੈਸੇ ਲੈ ਕੇ ਚਲੇ ਜਾਂਦੇ ਜੇ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ amritsar ਤੋਂ, ਜਿੱਥੇ amritsar ਦੇ ਇੱਕ ਹੋਟਲ ਦੇ ਵਿੱਚ ਗਲਤ ਕੰਮ ਚੱਲ ਰਿਹਾ ਸੀ ਤਾਂ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਰੇਡ ਕਰ ਦਿੱਤੀ ਗਈ। ਦੱਸ ਦਈਏ ਕਿ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ ਤਾਂ ਮੌਕੇ ਦੇ ਉੱਤੇ ਜਦ ਪੁਲਿਸ ਦੇ ਵੱਲੋਂ ਰੇਡ ਮਾਰੀ ਗਈ ਤਾਂ ਹੋਟਲ ਦੇ ਵਿੱਚ ਜੋ ਮੌਜੂਦ ਸਨ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਹੋਟਲ ਦੇ ਵਿੱਚ ਗਲਤ ਕੰਮ ਚੱਲ ਰਿਹਾ ਸੀ, ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਹੋਟਲ ਦੇ ਉੱਤੇ ਰੇਡ ਮਾਰੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਈ ਕੁੜੀਆਂ ਜੋ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ, ਜਿਨ੍ਹਾਂ ਦੇ ਪਾਸੋਂ ਇਸ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾਂਦਾ ਸੀ। ਤਾਂ ਤਸਵੀਰਾਂ ਵੇਖ ਸਕਦੇ ਹੋ, ਹੁਣ ਮੂੰਹ ਲੁਕੋ ਕੇ ਭੱਜਦੀਆਂ ਹੋਈਆਂ ਕੁੜੀਆਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਹੋਟਲ ਦੇ ਵਿੱਚ ਗਲਤ ਕੰਮ ਕੀਤਾ ਜਾਂਦਾ ਸੀ, ਧੰਦਾ ਕੀਤਾ ਜਾਂਦਾ ਸੀ। ਤਾਂ ਹੁਣ ਇਹ ਮੂੰਹ ਲੁਕਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਪੰਜ ਕੁੜੀਆਂ ਨੂੰ ਦੱਸ ਦਈਏ ਕਿ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਮੌਕੇ ਦੇ ਉੱਤੇ ਮੌਜੂਦ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਰਿਹਾਇਸ਼ੀ ਏਰੀਆ ਦੇ ਵਿੱਚ ਇਹ ਹੋਟਲ ਹੈ ਔਰ ਰਿਹਾਇਸ਼ੀ ਏਰੀਆ ਦੇ ਵਿੱਚ ਜੋ ਇਹ ਗਲਤ ਕੰਮ ਚੱਲ ਰਿਹਾ ਸੀ, ਧੰਦਾ ਚੱਲ ਰਿਹਾ ਸੀ, ਜਿਸ ਕਰਕੇ ਸਾਡਾ ਰਹਿਣਾ ਵੀ ਮੁਸ਼ਕਲ ਹੋ ਗਿਆ ਸੀ। ਤਾਂ ਹੁਣ ਹੋਟਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਇਸ ਹੋਟਲ ਦੇ ਵਿੱਚ ਲੰਬੇ ਸਮੇਂ ਤੋਂ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਹੋਟਲ ਦੇ ਉੱਤੇ ਰੇਡ ਕੀਤੀ ਗਈ। ਤਾਂ ਮੌਕੇ ਦੇ ਉੱਤੇ ਹੋਟਲ ਦੇ ਵਿੱਚੋਂ ਪੰਜ ਕੁੜੀਆਂ ਜੋ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਔਰ ਕਿੱਥੋਂ ਦੇ?
ਮੇਰਾ ਨਾਮ ਹਰਪਾਲ ਸਿੰਘ ਜੇ।
ਅੱਛਾ ਜੀ।
ਇਹ ਤਿੰਨ ਘੰਟੇ ਹੋ ਗਏ ਪੁਲਿਸ ਵਾਲੇ ਅੰਦਰ ਵੜੇ ਨੇ। ਰਿਹਾਇਸ਼ੀ ਕਲੋਨੀ ਹੈ ਤੇ ਜੋ ਜਹਾਨ ਦਾ ਗੰਦ ਹੈ, ਮੇਰੇ ਹਿਸਾਬ ਨਾਲ ਅੱਜ ਤੱਕ ਮੈਂ ਦਸ ਪੰਦਰਾਂ ਵਾਰੀ ਇੱਥੇ ਹੋਟਲ ਤੇ ਰੇਡ ਹੋ ਗਈ ਹੈ, ਪਰ ਇਹ ਹਟਦੇ ਹੀ ਨਹੀਂ ਪਏ। ਸਾਹਮਣੇ ਆ ਰਿਹਾਇਸ਼ ਹੈਗੀ ਜੇ, ਇੱਧਰ ਘਰ ਨੇ, ਸਾਰਾ ਰਿਹਾਇਸ਼ੀ ਇਲਾਕਾ ਵਾ ਤੇ ਉੱਥੇ ਧੀਆਂ ਭੈਣਾਂ ਦਾ ਰਹਿਣਾ ਮੁਸ਼ਕਲ ਹੋਇਆ ਪਿਆ।
ਲਾਗੇ ਛਾਗੇ ਘਰ ਵਾਧੂ।
ਤੇ ਪੁਲਿਸ ਕੋਈ ਕਾਰਵਾਈ ਕਰਦੀ ਨਹੀਂ ਹੈ, ਪੈਸੇ ਲੈ ਕੇ ਚਲੇ ਜਾਂਦੇ ਜੇ।
ਇਹ ਕਾਹਦਾ ਕੰਮ ਚੱਲਦਾ ਜੀ ਹੋਟਲ 'ਚ?
ਗੰਦੇ ਕੰਮ ਹੀ ਚੱਲਦੇ ਜਿਹੜੇ ਹੋਟਲਾਂ 'ਚ ਚੱਲਣ ਦੇ।
ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਇਹਦੇ ਤੇ ਕਿਹੜੀ?
ਪ੍ਰਸ਼ਾਸਨ ਸਖਤੀ ਕਰੇ, ਪ੍ਰਸ਼ਾਸਨ ਤੇ ਪੈਸੇ ਲੈ ਕੇ ਚਲੇ ਜਾਂਦਾ ਜੀ, ਕੋਈ ਕਾਰਵਾਈ ਕੋਈ ਨਹੀਂ ਹੁੰਦੀ। ਹੁਣ ਵੀ ਹੋਣਾ ਇਹੋ ਕੁਛ ਹੀ ਜੇ। ਤਿੰਨ ਘੰਟੇ ਹੋ ਗਏ ਅੰਦਰ ਹੀ ਸੈਟਿੰਗ ਹੋਣ ਡਈ ਜੇ ਇਹਨਾਂ ਦੀ, ਬੂਹਾ ਖੋਲਣ ਨਹੀਂ ਜਦੇ ਵੀ ਕੀ ਹੋ ਰਿਹਾ।
ਵਾਟਿਕਾ ਹੋਟਲ ਸੀ। ਇਮੋਰਲ ਐਕਟੀਵਿਟੀਜ਼ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਚੱਲ ਰਹੀਆਂ ਸੀ, ਉਹਦੇ ਸਬੰਧ 'ਚ ਇੱਥੇ ਜਿਹੜੀ ਰੇਡ ਕੀਤੀ ਗਈ ਹੈ। ਹਾਂਜੀ, ਮੌਕੇ ਤੇ ਜਿਹੜਾ ਬ- ਹੋਟਲ ਦਾ ਜਿਹੜਾ ਹੈਗਾ ਜਿਹੜਾ ਚਲਾ ਰਿਹਾ ਸੀ, ਇਹਦੇ ਨਾਲ ਪੰਜ ਜਿਹੜੀਆਂ ਨਾਲ ਲੇਡੀਜ਼ ਜਿਹੜੀਆਂ ਗ੍ਰਿਫਤਾਰ ਕੀਤੀਆਂ ਗਈਆਂ।
ਸਰ, ਮੌਕੇ ਤੇ ਕਿੰਨੀਆਂ ਕਿੰਨੇ ਮੁੰਡੇ ਨੇ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਇਹ ਸਾਰਾ ਜੀ ਅਜੇ ਅਸੀਂ ਆਏ ਹਾਂ, ਜਸਟ ਇਹਨੂੰ ਇਨਵੈਸਟੀਗੇਟ ਕਰਾਂਗੇ।
ਸਰ, ਪਬਲਿਕ ਪਬਲਿਕ ਵੱਲੋਂ ਕਿਹਾ ਜਾ ਰਿਹਾ ਕਿ
ਬਿਲਕੁਲ ਜੀ, ਪਿਛਲੇ ਇੱਕ ਹਫ਼ਤੇ ਦੌਰਾਨ ਤਿੰਨ ਚਾਰ ਹੋਟਲਾਂ 'ਚ ਅਸੀਂ ਮੋਰਲ ਐਕਟੀਵਿਟੀਜ਼ ਦਾ ਜਿਹੜਾ ਮੁਕੱਦਮਾ ਦਰਜ ਕਰ ਚੁੱਕੇ ਹਾਂ। ਸਾਰਿਆਂ ਨੂੰ ਸਖਤ ਤਾੜਨਾ ਹੈ ਵੀ ਇਹੋ ਜਿਹਾ ਗਲਤ ਧੰਦਾ ਜੇ ਕੋਈ ਹੋਟਲ ਵਾਲਾ ਸਾਡੇ ਏਰੀਏ 'ਚ ਕਰੇਗਾ, ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਬਿਲਕੁਲ ਲਗਾਤਾਰ ਛਾਪੇਮਾਰੀ ਹੋਏਗੀ, ਹਰ ਇੱਕ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਪਬਲਿਕ ਵੱਲੋਂ ਕਿਹਾ ਜਾ ਰਿਹਾ ਕਿ ਇੱਧਰ ਪੁਲਿਸ ਆਉਂਦੀ ਸੀ ਪਹਿਲਾਂ, ਬਟ ਪੈਸੇ ਲੈ ਕੇ ਜਾਂਦੇ ਵਾਪਸ ਚਲੀ ਜਾਂਦੀ ਸੀ।
ਦੇਖੋ ਜੀ, ਇਸ ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਾ, ਅਸੀਂ ਜਦੋਂ ਆਏ ਆ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋ ਰਹੀ ਹੈ।